ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰੋ, ਕਿ ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਿਕਰਮ ਸਿੰਘ ਮਜੀਠੀਆ ਗ੍ਰਿਫਤਾਰ ਹੋ ਗਿਆ ਵੈ। ਹੁਣ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਗਵਾਹੀ ਕੌਣ ਦੇਣ ਦਿਆ ਵਾ, ਇਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਨਾਲ ਹੀ ਨਾਲ ਸੁਖਪਾਲ ਸਿੰਘ ਖੈਰਾ ਤੇ ਜਿਹੜੇ ਮੁੱਖ ਮੰਤਰੀ ਚੰਨੂ ਸਾਹਿਬ ਨੇ, ਚੰਨੀ ਸਾਹਿਬ, ਉਹ ਸੁਖਬੀਰ ਸਿੰਘ ਬਾਦਲ ਕੇ ਪਰਿਵਾਰ ਦੇ ਹੱਕ 'ਚ ਬੋਲਣ ਦੇ ਹੈ ਤੇ ਸੀਐਮ ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੇ ਕਿ ਆਪਣਾ ਜਿਹੜਾ ਵਾਅਦਾ ਕੀਤਾ ਸੀ ਉਹਨੂੰ ਪੂਰਾ ਕਰਕੇ ਦਿਖਾਇਆ, ਉਹਨਾਂ ਦੇ ਖਿਲਾਫ ਬੋਲਣ ਦੇ ਹੈ। ਆਖਿਰ ਇਹ ਸਾਰੀ ਵਜ੍ਹਾ ਕੀ ਹੈ, ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਵਿੱਚੋਂ ਇੱਕ ਬਹੁਤ ਹੀ ਵੱਡੇ ਤਸਕਰ ਨੇ ਗਵਾਹੀ ਭਰ ਦਿੱਤੀ ਹੈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। ਪੰਜਾਬ ਦੇ ਇਸ ਤਸਕਰ ਨੇ ਉਹਨਾਂ ਲੋਕਾਂ ਦੀ ਅੱਖਾਂ ਖੋਲ ਦਿੱਤੀਆਂ ਨੇ ਜਿਹੜੇ ਲੋਕ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਖੜੇ ਸੀ, ਔਰ ਉਲਟਾ ਉਹਨਾਂ ਨੇ ਭਗਵੰਤ ਮਾਨ ਸਰਕਾਰ ਦੀ ਜਿਹੜਾ ਕਿ ਹਮਾਇਤ ਕਰ ਦਿੱਤੀ ਹੈ। ਔਰ ਉਸ ਤਸਕਰ ਦੇ ਮੂੰਹੋਂ ਤੁਹਾਨੂੰ ਮੈਂ ਬਿਆਨ ਵੀ ਸੁਣਾਉਣ ਜਾ ਰਿਹਾ। ਔਰ ਦੂਜੇ ਪਾਸੇ ਵਿਰੋਧੀ ਧਿਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਮੁੱਖ ਮੰਤਰੀ ਚੰਨੀ, ਯਾਨੀ ਉਹਨਾਂ ਨੇ ਭਗਵੰਤ ਮਾਨ ਦੇ ਵਿਰੁੱਧ ਬੋਲਿਆ ਕਿ ਭਾਈ ਇਹ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਐਕਸ਼ਨ ਕਰਕੇ ਬਹੁਤ ਮਾੜਾ ਕੀਤਾ। ਔਰ ਮੈਂ ਹੁਣ ਉਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਹੁਣ ਇਹ ਬਹੁਤ ਹੀ ਵੱਡਾ ਪੰਜਾਬ ਦਾ ਤਸਕਰ ਹੈ, ਤੁਸੀਂ ਸਾਰੇ ਇਹਨੂੰ ਅਕਸਰ ਜਾਣਦੇ ਹੋ, ਤਾਂ ਹੁਣ ਇਹਨੇ ਗਵਾਹੀ ਭਰ ਦਿੱਤੀ ਹੈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਹਾਈ ਕੋਰਟ ਦੇ ਵਿੱਚ। ਤਾਂ ਹੁਣ ਤੁਸੀਂ ਦੱਸੋ ਵੀ ਇਹ ਮਾਮਲਾ ਕੀ ਹੈ, ਕਿਉਂਕਿ ਮੈਂ ਤੁਹਾਨੂੰ ਉਹਦਾ ਇੱਕ ਬਿਆਨ ਸੁਣਾਉਣ ਜਾ ਰਿਹਾ। ਕੱਲੀ ਗਵਾਹੀ ਨਹੀਂ ਬਲਕਿ ਪੂਰੇ ਬਾਦਲ ਪਰਿਵਾਰ ਨੂੰ ਗਾਲਾਂ ਵੀ ਕੱਢੀਆਂ, ਰੱਜ ਪੁੱਜ ਕੇ ਕੱਢੀਆਂ ਨੇ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਦਾ ਜਿਹੜਾ ਕਿ ਐਕਸ਼ਨ ਹੈ ਉਹ ਸੁਖਬੀਰ ਸਿੰਘ ਬਾਦਲ ਤੇ ਵੀ ਹੋਣ ਜਾ ਰਿਹਾ। ਬੀਤੀ ਰਾਤ ਮੈਂ ਇੱਕ ਵੀਡੀਓ ਪਾਈ ਹੈ ਤੇ ਤੁਹਾਡੇ ਸਾਹਮਣੇ ਇਹ ਗੱਲ ਸਿੱਧ ਕੀਤੀ ਹੈ ਕਿ ਭਾਈ ਕੱਲਾ ਬਿਕਰਮ ਸਿੰਘ ਮਜੀਠੀਆ ਨਹੀਂ, ਬਹੁਤ ਸਾਰੇ ਲੋਕ ਹਲੇ ਫਸਣੇ ਬਾਕੀ ਨੇ। ਔਰ ਜਿਹੜੇ ਤਸਕਰ ਨੇ ਗਵਾਹੀ ਭਰੀ ਹੈ ਉਹਨੇ ਬਹੁਤ ਸਾਰੀਆਂ ਪੋਲਾਂ ਖੋਲ ਦਿੱਤੀਆਂ ਨੇ, ਕਿਉਂਕਿ ਦਰਅਸਲ ਦੇ ਵਿੱਚ ਉਹ ਬੰਦਾ ਹੀ ਇਹਨਾਂ ਦਾ, ਉਹ ਨਾਲ ਰਹਿਣ ਵਾਲਾ ਬੰਦਾ ਉਹਨਾਂ ਦਾ ਪੂਰਾ ਜਾਣੂ ਆ, ਕਿਉਂਕਿ ਉਹ ਵੀ ਬਹੁਤ ਵੱਡਾ ਚੋਰ ਠੱਗ ਆ ਔਰ ਬਹੁਤ ਹੀ ਵੱਡਾ ਤਸਕਰ ਆ ਪੰਜਾਬ ਦਾ। ਹੁਣ ਤੁਸੀਂ ਇਹ ਵੇਖੋ, ਜਿੰਨੇ ਲੋਕ ਰੌਲਾ ਪਾਉਂਦੇ ਸੀ ਕਿ ਭਾਈ ਬਿਕਰਮ ਸਿੰਘ ਮਜੀਠੀਆ ਵਿਰੁੱਧ ਬੋਲਦਾ ਸੀ ਭਗਵੰਤ ਮਾਨ ਦੇ, ਬਹੁਤ ਚੰਗਾ ਕਰਦਾ ਸੀ, ਕਹਿੰਦੇ ਸਰਕਾਰ ਦੀਆਂ ਪੋਲਾਂ ਖੋਲਦਾ ਸੀ, ਪਰ ਅਕਸਰ ਪੰਜਾਬ ਦੇ ਲੋਕ, ਬਾਕੀ ਲੋਕ ਵੀ ਜਾਣਦੇ, ਉਹਨਾਂ ਦੇ ਖੁਦ ਦੇ ਲੋਕ ਵੀ ਜਾਣਦੇ ਨੇ, ਇਹਨਾਂ ਦੇ ਲੀਡਰ ਵੀ ਜਾਣਦੇ ਆ ਅਕਾਲੀ ਦਲ ਦੇ, ਕਿ ਕਿੰਨੀ ਅਸੀਂ ਲੁੱਟ ਮਚਾਈ, ਕਿੰਨਾ ਅਸੀਂ ਯਾਨੀ ਪੈਸਾ ਲੁੱਟਿਆ ਪੰਜਾਬ ਦੇ ਅੰਦਰੋਂ। ਪੱਚੀ ਸਾਲ ਤੱਕ ਰਾਜ ਕਰਕੇ ਪੂਰੀ ਯਾਨੀ ਜ਼ਿੰਦਗੀ ਦੀ ਰੋਜੀ ਰੋਟੀ ਖੜੀ ਕਰ ਲਈ ਉਹਨਾਂ ਨੇ। ਔਰ ਦੂਜੇ ਪਾਸੇ ਉਹਨਾਂ ਦੀ ਇੱਕ ਵਾਈਫ ਆ ਜਿਹੜੀ ਹਰਸਿਮਰਤ ਕੌਰ ਸੁਖਬੀਰ ਸਿੰਘ ਬਾਦਲ ਦੀ, ਉਹ ਕੀ ਕਹਿ ਰਹੀ ਸੀ? ਕਹਿੰਦੀ ਭਗਵੰਤ ਮਾਨ ਕਿਹੜੇ ਖੇਤ ਦੀ ਮੂਲੀ ਹੈ, ਸਾਡੇ ਤੇ ਤਾਂ ਕਹਿੰਦੀ ਵੱਡੇ ਵੱਡੇ ਐਕਸ਼ਨ ਨਹੀਂ ਕਰ ਸਕੇ। ਇੱਥੋਂ ਸਿੱਧ ਹੁੰਦਾ ਕਿ ਇਹਨਾਂ ਦੇ ਹੰਕਾਰ ਹਾਲੇ ਵੀ ਝਲਕ ਰਿਹਾ। ਭਾਵੇਂ ਕਹਿੰਦੇ ਸੱਤਾ ਦੇ ਵਿੱਚ ਕੋਈ ਰਹੇ ਪਰ ਸਰਕਾਰ ਤਾਂ ਸਾਡੀ ਚੱਲਣੀ ਹੈ, ਯਾਨੀ ਹੁਕਮ ਸਾਡੇ ਚੱਲਣੇ ਆ ਪੰਜਾਬ ਦੇ ਅੰਦਰ। ਪੰਜਾਬ ਨੂੰ ਇਹਨਾਂ ਨੇ ਆਪਣੀ ਕਠਪੁਤਲੀ ਬਣਾਇਆ ਹੱਥਾਂ ਦੀ ਕਿ ਪੰਜਾਬ ਸਾਡੇ ਇਸ਼ਾਰਿਆਂ ਤੇ ਨੱਚੂਗਾ। ਪਰ ਅੱਜ ਤੁਹਾਡੇ ਸਾਹਮਣੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਬੋਲਣ ਵਾਲਾ ਤਸਕਰ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ। ਤਾਂ ਮੇਰੀ ਅਪੀਲ ਆ ਵੀ ਜਿਹੜੇ ਹੀ ਬੰਦੇ ਇਸ ਵੀਡੀਓ ਨੂੰ ਸੁਣ ਰਹੇ ਨੇ, ਬੜੀ ਹੀ ਇਮਾਨਦਾਰੀ ਦੇ ਨਾਲ, ਕਿਉਂਕਿ ਇਹ ਗੱਲਾਂ ਦਰਅਸਲ ਦੇ ਵਿੱਚ ਸੱਚੀਆਂ ਨੇ, ਬਿਲਕੁਲ ਸੱਚੀਆਂ ਨੇ। ਜਦੋਂ ਬੀਤੀ ਰਾਤ ਮਜੀਠੀਆ ਦੇ ਘਰ ਦੇ ਵਿੱਚ ਐਕਸ਼ਨ ਹੁੰਦਾ ਤਾਂ ਉਹਨਾਂ ਦੀ ਘਰਵਾਲੀ ਵੀ ਕਹਿੰਦੀ ਹੈ, ਕਹਿੰਦੀ ਵੀ ਵਿਜੀਲੈਂਸ ਦੇ ਜਿਹੜੇ ਅਫਸਰ ਸੀ ਉਹ ਸਾਡੀਆਂ ਕੰਧਾਂ ਟੱਪ ਕੇ ਆ ਗਏ, ਸਾਡੇ ਨਾਲ ਵੀ ਧੱਕਾ ਮੁੱਕੀ ਕੀਤੀ ਹੈ। ਦਰਅਸਲ ਦੇ ਵਿੱਚ ਇਹ ਵੀ ਗੱਲ ਝੂਠ ਨਿਕਲੀ ਹੈ, ਕਿਉਂਕਿ ਵਿਜੀਲੈਂਸ ਦੇ ਜਿਹੜੇ ਆਫੀਸਰ ਸੀ ਉਹ ਸਾਰੇ ਜਾਣਦੇ, ਮੀਡੀਆ ਦੇ ਕੈਮਰੇ ਥੱਲੇ ਸੀ ਕਿ ਭਾਈ ਇਹਨਾਂ ਗੱਲਾਂ ਦੇ ਅੰਜਾਮ ਹੁੰਦੇ ਕੀ ਨੇ। ਤੇ ਉਲਟਾ ਇਹਨਾਂ ਨੇ ਬਿਆਨਬਾਜ਼ੀ ਕੀਤੀ, ਕਹਿੰਦੇ ਸਾਡੇ ਤੇ ਭਾਈ ਧੱਕਾ ਮੁੱਕੀ ਕਰਦੇ ਨੇ, ਸਾਡੀਆਂ ਕੰਧਾਂ ਟੱਪ ਆਉਂਦੇ ਨੇ। ਪਹਿਲਾਂ ਤੁਸੀਂ ਹੁਣ ਆਪ ਸਮਝੋ ਕਿ ਵਿਜੀਲੈਂਸ ਨੇ ਜਿਹੜਾ ਛਾਪਾ ਮਾਰਨਾ ਸੀ, ਪਰ ਇਹਨਾਂ ਨੂੰ ਦੱਸ ਕੇ ਮਾਰਨਾ ਸੀ ਕਿ ਜਿਹੜਾ ਤੁਹਾਡਾ ਸਮਾਨ ਉਹਦਾ ਪਰਾਂ ਕਰ ਦਿਓ ਤੁਸੀਂ। ਇਹ ਵੀ ਦਰਅਸਲ ਦੇ ਵਿੱਚ ਗਲਤ ਸਿੱਧ ਹੋਈ ਹੈ ਇਹਨਾਂ ਦੀ ਗੱਲ। ਹੁਣ ਜਿਹੜੇ ਤਸਕਰ ਨੇ ਗਵਾਹੀ ਭਰਨ ਦੀ ਗੱਲ ਕਹੀ ਹੈ, ਆਜੋ ਤੁਹਾਨੂੰ ਉਹਦਾ ਬਿਆਨ ਸੁਣਾ ਦਈਏ। ਉਸ ਤੋਂ ਬਾਅਦ ਇਹਨਾਂ ਦੇ ਹੋਰ ਵੀ ਪਰਿਵਾਰ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ। ਤਾਂ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਔਰ ਮੁੱਖ ਮੰਤਰੀ ਰਹੇ ਚੰਨੀ, ਇਹਨਾਂ ਦੇ ਵੀ ਬਿਆਨਬਾਜ਼ੀ ਜਿਹੜੀ ਹੋਈ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ, ਸੁਣੋ।
ਬਈ ਮੈਂ ਇੱਕ ਬੇਨਤੀ ਕਰਨੀ ਹੈ, ਜਿਹੜਾ ਵੀ ਅਕਾਲੀ ਨਾ ਆਪਣੇ ਦਿਮਾਗ ਵਿੱਚ ਇਹ ਕੀੜਾ ਰੱਖ ਕੇ ਬੈਠਾ ਹੋਵੇ ਵੀ ਬਿਕਰਮ ਸਿੰਘ ਮਜੀਠੀਆ ਭਲਾ ਮਾਨਸ ਹੈ, ਮੈਂ ਦੱਸ ਦਿੰਦਾ ਵੀ ਜੇ ਮੈਨੂੰ ਕੋਰਟ ਵਿੱਚ ਬੁਲਾਉਣਾ ਪਿਆ ਗਵਾਹੀ ਵਾਸਤੇ, ਮੈਂ ਗਵਾਹੀ ਦਿਉ। ਮੈਂ ਕਹੂੰ ਵੀ ਇਹ ਹਰਾਮਖੋਰ ਨੇ ਦਸ ਹਜ਼ਾਰ ਕਰੋੜ ਦਾ ਧੰਦਾ ਕੀਤਾ ਚਿੱਟੇ ਦਾ, ਵਪਾਰੀ ਹੈ ਇਹ, ਇਹਨੇ ਹਜ਼ਾਰਾਂ ਨੌਜਵਾਨ ਮਰਵਾਇਆ। ਵੀਡੀਓ ਵਾਇਰਲ ਹੋਈਆਂ ਪਈਆਂ ਨਾ ਮੁੰਡਿਆਂ ਦੀਆਂ ਜਿਹੜੇ ਕਹਿੰਦੇ ਨੇ ਸਾਡਾ ਘਰ ਮਜੀਠੀਏ ਨੇ ਉਜਾੜਿਆ। ਲੈ ਇੱਕ ਹੋਰ ਗੱਲ ਚੇਤੇ ਆ ਗਈ, ਇਹਦਾ ਜੀਜਾ ਸਾਹਮਣੇ ਆਇਆ ਸੁੱਖਾ ਅਮਲੀ ਗੱਪੀ, ਕਹਿੰਦਾ ਅਸੀਂ ਪੂਰਾ ਅਕਾਲੀ ਦਲ ਮਜੀਠੀਏ ਦੇ ਨਾਲ ਖੜੇ ਆ। ਹਰਾਮਖੋਰੋ, ਤੇਈ ਤਰੀਕ ਨੂੰ ਵੋਟਾਂ ਦਾ ਰਿਜ਼ਲਟ ਆਇਆ ਸੀ ਲੁਧਿਆਣੇ ਜਿਮਨੀ ਚੋਣ ਦਾ, ਕਿੰਨੀਆਂ ਵੋਟਾਂ ਪਈਆਂ? ਅੱਠ ਹਜ਼ਾਰ।
ਯਾਨੀ ਪੰਜਾਬ ਦੇ ਵਿੱਚੋਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਬਹੁਤ ਵੱਡਾ ਤਸਕਰ ਹੈ ਇਹ ਸੀਗਾ ਖੱਚ ਗਿਆਨੀ ਬੂਟਾ ਸਿੰਘ, ਯਾਨੀ ਗੋਲਕ ਚੋਰ ਸੀ, ਅਕਸਰ ਸਾਰੇ ਪੰਜਾਬ ਦੇ ਲੋਕ ਜਾਣਦੇ ਆ। ਪਰ ਅੱਜ ਜਿਹੜੀ ਇਹਨੇ ਗੱਲ ਕਹੀ ਹੈ ਬਿਲਕੁਲ ਸੱਚ ਕਹੀ ਹੈ। ਕਿਉਂ ਕਹੀ ਹੈ? ਕਿਉਂਕਿ ਇਹ ਤਾਂ ਸਾਰਾ ਪੰਜਾਬ ਜਾਣਦਾ ਕਿ ਭਾਈ ਜਿਹੜੇ ਪੰਜਾਬ ਨੂੰ ਲੁੱਟ ਕੇ ਬੈਠੇ ਪੱਚੀ ਸਾਲ ਤੋਂ, ਪੱਚੀ ਸਾਲ ਤੋਂ ਯਾਨੀ ਇਹਨਾਂ ਨੇ ਲੁੱਟਿਆ ਪੰਜਾਬ ਨੂੰ। ਔਰ ਹੁਣ ਜਿਹੜੇ ਸਾਡੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਵਿੱਚ ਸੁਖਪਾਲ ਸਿੰਘ ਖੈਰਾ ਔਰ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਕਹਿ ਸਕਦੇ ਜਿਵੇਂ ਕਿ ਚੰਨੀ ਸਾਹਿਬ, ਇਹ ਕਹਿੰਦੇ ਕੀ ਹੈ, ਚਾਹੁੰਦੇ ਕੀ ਨੇ ਦਰਅਸਲ ਦੇ ਵਿੱਚ? ਉਹ ਕਹਿੰਦੇ ਨੇ ਭਗਵੰਤ ਮਾਨ ਸਰਕਾਰ ਨੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਐਕਸ਼ਨ ਕਰਕੇ ਬਹੁਤ ਵੱਡਾ ਮਾੜਾ ਕੰਮ ਕੀਤਾ। ਇਸ ਗੱਲ ਤੋਂ ਵੀ ਸਿੱਧ ਹੁੰਦਾ, ਪੰਜਾਬ ਵਾਲੇ ਗੌਰ ਨਾਲ ਸੁਣਨ ਦੀ ਲੋੜ ਹੈ ਇਸ ਗੱਲ ਨੂੰ, ਇਸ ਗੱਲ ਤੋਂ ਸਿੱਧ ਹੁੰਦਾ ਕਿ ਇਹਨਾਂ ਦੀ ਸਾਰਿਆਂ ਦੀ ਰੋਟੀ ਵੀ ਸਾਂਝੀ ਹੈ, ਇਹ ਪੈਗ ਸ਼ੈਗ ਵੀ ਸਾਰੇ ਇਕੱਠੇ ਹੀ ਲਾਉਂਦੇ ਨੇ। ਇਸ ਕਰਕੇ ਇਹਨਾਂ ਨੇ ਉਸ ਬਾਦਲ ਪਰਿਵਾਰ ਦੀ ਹਮਾਇਤ ਕੀਤੀ ਜਿਨ੍ਹਾਂ ਦੇ ਵਿਰੁੱਧ ਪੂਰਾ ਪੰਜਾਬ ਨਹੀਂ ਪੂਰਾ ਮੁਲਕ ਖੜ ਗਿਆ, ਕਿਉਂਕਿ ਮੁਲਕ ਦੇ ਵਿੱਚੋਂ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਘਾਟਾ ਪਿਆ ਸੀ ਉਸ ਸਮੇਂ ਦੇ ਵਿੱਚ। ਅਕਾਲ ਤਖਤ ਸਾਹਿਬ ਜਾ ਕੇ ਜਿਹੜੇ ਲੋਕ ਖੁਦ ਆਪਣੇ ਆਪ ਬਾਰ-ਬਾਰ ਮਾਫੀਆਂ ਮੰਗ ਰਹੇ ਨੇ, ਬਾਰ-ਬਾਰ ਇਹਨਾਂ ਦੇ ਵੱਡੇ ਬਾਦਲ ਦੁਆਰਾ ਵੀ ਮਾਫੀਆਂ ਮੰਗੀਆਂ ਗਈਆਂ, ਭਾਂਡੇ ਵੀ ਧਵਾਏ ਗਏ, ਇਹਨਾਂ ਤੋਂ ਬਹੁਤ ਸਾਰਾ ਕੁਝ ਕਰਵਾਇਆ ਗਿਆ। ਇਹੀ ਮਜੀਠੀਆ ਕਿੰਨੇ ਲੋਕਾਂ ਨੂੰ ਮਰਵਾ ਚੁੱਕਿਆ ਤੁਹਾਨੂੰ ਪਤਾ ਹੈ। ਬਹੁਤ ਸਾਰੇ ਨੌਜਵਾਨ ਚਿੱਟੇ ਦੀ ਭੇਟ ਚੜੇ ਇਹਦੇ ਵਿੱਚ ਹੋਏ ਚਿੱਟੇ ਦੇ ਨਾਲ। ਔਰ ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਤੇ ਵੀ ਬਹੁਤ ਮਾੜੀ ਸ਼ਬਦਾਵਲੀ ਬੋਲੀ। ਔਰ ਉਸ ਤੋਂ ਪਹਿਲਾਂ ਜਿਹੜਾ ਸਾਡੀ ਸਿੱਖ ਕੌਮ ਦਾ ਘਾਣ ਕਰਨ ਵਾਲੇ ਇਹ ਲੋਕ ਸੀ, ਇਹਨਾਂ ਨੂੰ ਦਰਅਸਲ ਦੇ ਵਿੱਚ ਹੁਣ ਸਜ਼ਾ ਮਿਲ ਰਹੀ ਹੈ ਤੇ ਹੁਣ ਕਬੂਲ ਕਰਨੀ ਬੜੀ ਔਖੀ ਲੱਗ ਰਹੀ ਹੈ। ਅੰਮ੍ਰਿਤਪਾਲ ਸਿੰਘ ਤੇ ਕੇਸ ਪਾਉਣ ਵਾਲਾ ਕੌਣ ਹੈ? ਇਹੀ ਬਿਕਰਮ ਸਿੰਘ ਮਜੀਠੀਆ, ਜਿਹੜਾ ਕੱਲ ਕਹਿੰਦਾ ਸੀ ਆਪਦੇ ਪੁੱਤਰਾਂ ਨੂੰ ਕਿ ਮੈਂ ਚੱਲਿਆ ਪੁੱਤਰੋ ਤਕੜੇ ਹੋ ਕੇ ਰਹੋ, ਜਿਵੇਂ ਕਿ ਬਹੁਤ ਵੱਡੀ ਇੱਕ ਜੰਗ ਲੜਨ ਜਾ ਰਿਹਾ ਹੁੰਦਾ ਤੇ ਪਤਾ ਨਹੀਂ ਕਿੱਡੇ ਕੁ ਬਾਦਸ਼ਾਹ ਦਾ ਮੁੰਡਾ ਹੁੰਦਾ। ਸੋ ਪੰਜਾਬ ਇਹਨਾਂ ਗੱਲਾਂ ਦਾ ਵਿਰੋਧ ਕਰ ਰਿਹਾ ਕਿ ਜਿਹੜੀ ਚੁੰਡੀ ਪਹਿਲਾਂ ਤੁਸੀਂ ਵੱਢੀ ਹੈ ਤੇ ਜਦੋਂ ਤੁਹਾਡੇ ਕਿਸੇ ਨੇ ਵੱਢ ਲਈ ਫਿਰ ਦੁੱਖ ਲੱਗਦਾ ਹੈ। ਯਾਨੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਦਾ ਬਿਆਨ ਆਉਂਦਾ ਹੈ, ਉਹ ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਤੇ ਕੇਸ ਪਵਾਉਣ ਵਾਲਾ ਇਹ ਬਿਕਰਮ ਸਿੰਘ ਮਜੀਠੀਆ ਪਹਿਲੇ ਨੰਬਰ ਦਾ, ਯਾਨੀ ਇਹਨੇ ਭਗਵੰਤ ਮਾਨ ਸਰਕਾਰ ਨੂੰ ਸਪੋਰਟ ਕੀਤੀ ਤਾਂ ਉਹਨਾਂ ਨੇ ਕੇਸ ਪਾ ਦਿੱਤਾ। ਉਸ ਤੋਂ ਬਾਅਦ ਉਹੀ ਭਗਵੰਤ ਮਾਨ ਸਰਕਾਰ ਜਦੋਂ ਸਕੰਜਾ ਕੱਸਦੀ ਹੈ। ਹੁਣ ਮੈਂ ਇਹਨਾਂ ਸਾਡੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਵਿਰੋਧੀ ਧਿਰਾਂ ਦੇ ਵਿੱਚ ਨੇ, ਉਹ ਚਾਹੁੰਦੇ ਕੀ ਨੇ ਯਾਰ? ਇੱਕ ਪਾਸੇ ਤੇ ਕਹਿੰਦੇ ਭਗਵੰਤ ਮਾਨ ਸਰਕਾਰ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀ, ਔਰ ਦੂਜੇ ਪਾਸੇ ਜਦੋਂ ਉਸ ਪਰਿਵਾਰ ਤੇ ਐਕਸ਼ਨ ਹੁੰਦਾ ਜਿਹਨੂੰ ਅੱਜ ਤੱਕ ਕੋਈ ਪੰਜਾਬ ਦੇ ਮੁੱਖ ਮੰਤਰੀ ਨੇ ਹੱਥ ਨਹੀਂ ਪਾਇਆ ਸੀ। ਅਸੀਂ ਦਰਅਸਲ ਦੇ ਵਿੱਚ ਭਗਵੰਤ ਮਾਨ ਦੀ ਸਲਾਹੀਤਾ ਕੋਈ ਦਿਲੋਂ ਨਹੀਂ ਕਰ ਰਹੇ, ਪਰ ਗੱਲ ਇਹ ਹੈ ਵੀ ਜਿਹੜੀ ਸੱਚ ਹੈ ਉਹ ਤਾਂ ਧਰਨੀ ਪੈਣੀ ਹੈ। ਜਿਹੜਾ ਭਗਵੰਤ ਮਾਨ ਦੇ ਹੱਥੋਂ ਕੋਈ ਚੰਗਾ ਕੰਮ ਹੋਊਗਾ ਉਹਦੀ ਸਲਾਹੀਤਾ ਤਾਂ ਕਰਾਂਗੇ। ਉਹ ਕੋਈ ਸਾਡਾ ਕੱਟੜ ਕੋਈ ਦੁਸ਼ਮਣ ਵੀ ਨਹੀਂ ਤੇ ਕੋਈ ਬਾਹਲਾ ਵੱਡਾ ਦੋਸਤ ਵੀ ਨਹੀਂ। ਜਿਹੜੀ ਗੱਲ ਹੱਕ ਦੀ ਹੋਊਗੀ ਉਹਦੇ ਵਿੱਚ ਤਾਂ ਬੋਲਣਾ ਬਣਦਾ ਹੀ ਹੈ। ਪੱਚੀ ਸਾਲ ਤੋਂ ਲੁੱਟਦਾ ਰਿਹਾ ਪਰਿਵਾਰ, ਕੋਈ ਮੁੱਖ ਮੰਤਰੀ ਦੇ ਵਿੱਚ ਅੱਜ ਤੱਕ ਹਿੰਮਤ ਨਹੀਂ ਹੋਈ ਕਿ ਇਹਨਾਂ ਦੇ ਪਰਿਵਾਰ ਦੇ ਖਿਲਾਫ ਇੱਕ ਸ਼ਬਦ ਵੀ ਬੋਲਦੇ। ਤੇ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੇ ਇਸ ਵੱਡੀ ਮੱਛੀ ਤੇ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ, ਉਹਨੇ ਕਿਹਾ ਸੀ, ਕਹਿੰਦਾ ਭਾਈ ਸਾਡੇ ਕੋਲ ਸਮਾਂ ਬੜਾ ਘੱਟ ਆ, ਪਰ ਜਿੰਨਾ ਛੇਤੀ ਸਾਨੂੰ ਸਬੂਤ ਮਿਲਣਗੇ ਤੇ ਅਸੀਂ ਇਹਨਾਂ ਦੇ ਉੱਤੇ ਐਕਸ਼ਨ ਜ਼ਰੂਰ ਕਰਾਂਗੇ। ਸੋ ਉਹਨਾਂ ਨੇ ਕੀਤਾ। ਪਰ ਪੰਜਾਬ, ਮੈਂ ਤੁਹਾਨੂੰ ਦੱਸ ਦਿਆਂ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਨੱਬੇ ਪਰਸੈਂਟ ਲੋਕ ਇਸ ਗੱਲ ਦੇ ਹੱਕ ਵਿੱਚ ਨੇ ਭਗਵੰਤ ਮਾਨ ਦੇ ਕਿ ਉਹਨਾਂ ਨੇ ਬਹੁਤ ਵੱਡੇ ਮਗਰਮੱਛ ਨੂੰ ਹੱਥ ਪਾਇਆ, ਜਿਹਨੂੰ ਅੱਜ ਤੱਕ ਕੋਈ ਝਾਕਣ ਦੀ ਹਿੰਮਤ ਨਹੀਂ ਕਰਦਾ ਸੀ। ਤੇ ਹੁਣ ਸਾਡੀ ਵੀ ਅਪੀਲ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜੇ ਤੁਸੀਂ ਇਹ ਵੱਡਾ ਮੱਛ ਫੜਿਆ ਤਾਂ ਪੂਰੀ ਠੋਸ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੇ ਲੋਕਾਂ ਦੀਆਂ ਅੱਖਾਂ ਖੋਲਣੀਆਂ ਸੀ ਉਹ ਤਾਂ ਇਹ ਬਹੁਤ ਵੱਡੇ ਵੱਡੇ ਹਲੇ ਤਸਕਰ ਬੈਠੇ ਨੇ ਜਿਹੜੇ ਉਹਦੇ ਖਿਲਾਫ ਗਵਾਹੀ ਦੇਣਗੇ ਤੇ ਉਹਨੂੰ ਸਜ਼ਾ ਤੱਕ ਪਹੁੰਚਾਉਣਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਜਿਹੜਾ ਵਾ ਹੈਗਾ ਵਿਕਰਮ ਸਿੰਘ ਮਜੀਠੀਆ, ਉਹ ਗ੍ਰਿਫਤਾਰ ਹੋ ਗਿਆ ਵਾ ਤੇ ਹੁਣ ਉਹਨਾਂ ਦਾ ਆਪਣਾ ਹੀ ਅੰਦਰ ਦਾ ਹੀ ਬੰਦਾ ਜਿਹੜਾ ਕਿ ਉਹਨਾਂ ਦੇ ਨਾਲ ਰਹਿੰਦਾ ਰਿਹਾ, ਸਾਰੇ ਕੰਮ ਪੁੱਠੇ ਸਿੱਧੇ ਕਰਦਾ ਰਿਹਾ, ਇਹ ਨਸ਼ਿਆਂ ਦਾ ਜਿਹੜਾ ਵਰ- ਕੰਮ ਸੀ ਇਹ ਫੈਲਾਉਂਦਾ ਰਿਹਾ, ਸਾਰਾ ਕੁਝ ਕਰਦਾ ਰਿਹਾ, ਹੁਣ ਉਹ ਹੀ ਇਹਨਾਂ ਦੇ ਖਿਲਾਫ ਗਵਾਹੀ ਦੇ ਰਿਹਾ ਵਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਆਪਣਾ ਉਹ ਕੰਮ ਕੀਤਾ ਜਿਹੜਾ ਕਿ ਉਹਨਾਂ ਨੇ ਵਾਅਦਾ ਕੀਤਾ ਸੀ ਆਵਾਮ ਨੂੰ ਕਿ ਅਸੀਂ ਇਹ ਵਿਕਰਮ ਸਿੰਘ ਮਜੀਠੀਆ ਜਿਹੜਾ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਕੰਮ ਫੈਲਾਉਣ ਦਿਆ ਵਾ, ਪੰਜਾਬ ਦੇ ਲੋਕਾਂ ਦੀ ਜਿਹੜੇ ਨੌਜਵਾਨ ਆ, ਉਹਨਾਂ ਦੀ ਜ਼ਿੰਦਗੀ ਤਬਾਹ ਕਰਨ ਦਿਆ, ਇਹ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਾਂਗੇ। ਤੇ ਜਿਹੜੇ Sukhbir Singh Badal ਕਾ ਪਰਿਵਾਰ ਹੈ, ਇਹ ਕਹਿੰਦੇ ਸੀ ਕਿਸੇ ਦੀ ਕੀ ਜ਼ਰੂਰਤ ਹੈ ਕਿ ਸਾਡੇ ਉੱਤੇ ਹੱਥ ਪਾਵੇ। ਇਹਨਾਂ ਅੰਦਰ ਬੜਾ ਘੁਮੰਡ, ਬੜੀ ਆਕੜ ਸੀ, ਪਰ ਸੀਐਮ ਭਗਵੰਤ ਮਾਨ ਨੇ ਆਪਣਾ ਵਾਅਦਾ ਪੂਰਾ ਕੀਤਾ ਕਿ ਉਹਨਾਂ ਨੇ ਅਹ, ਜਿਹੜਾ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਉਹਦੇ ਖਿਲਾਫ ਗਵਾਹੀ ਵੀ ਦੇਣ ਵਾਸਤੇ ਬੰਦਾ ਤਿਆਰ ਹੈ। ਨਾਲ ਹੀ ਨਾਲ ਤੁਸੀਂ ਦੇਖੋ ਕਿ ਸੁਖਬੀਰ ਸਿੰਘ ਬਾਦਲ ਕੇ ਹੱਕ ਦੇ ਵਿੱਚ ਸੁਖਪਾਲ ਸਿੰਘ ਖੈਰਾ ਤੇ ਜਿਹੜਾ ਮੁੱਖ ਮੰਤਰੀ ਚੰਨੂ ਹੈ, ਚੰਨਾ ਕਿ ਚੰਨੂ, ਉਹਨੇ ਵੀ ਦੇਖ ਲਓ ਬਿਆਨ ਦੇ ਦਿੱਤੇ ਹੈ ਕਿ ਇਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਗਲਤ ਕੀਤਾ ਜਾਂ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਹੁਣ ਕਹਿਣ ਦੇ ਅਗਲਾ ਨੰਬਰ ਹੈ, ਇਹਨੂੰ ਗ੍ਰਿਫਤਾਰ ਕਰਨਾ ਗਲਤ ਕਰਨ ਦੇ। ਤੁਸੀਂ ਦੇਖੋ ਕਿ ਜਿਹੜਾ ਬੰਦਾ ਹੱਕ ਦੀ ਗੱਲ ਕਰਦਾ ਨਾ, ਉਹਦੇ ਖਿਲਾਫ ਬਹੁਤ ਸਾਰੇ ਉੱਠ ਪੈਂਦੇ ਆ। ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜਾ ਕੰਮ ਕਰਨ ਦੇ, ਬਹੁਤ ਵਧੀਆ ਕੰਮ ਕਰਨ ਦੇ ਆ, ਕਿਉਂਕਿ ਇਹ ਜਿਹੜਾ ਪਰਿਵਾਰ ਸੁਖਬੀਰ ਸਿੰਘ ਬਾਦਲ ਕਿਆ, ਇਹਨਾਂ ਨੇ ਪਿਛਲੇ ਪੰਜੀ ਸਾਲਾਂ ਤੋਂ ਪੰਜਾਬ ਦੇ ਉੱਤੇ ਹਕੂਮਤ ਕੀਤੀ, ਪੰਜਾਬ ਨੂੰ ਲੁੱਟਿਆ। ਜਿੱਦਾਂ ਕਿ ਉਹ ਦੱਸਦੇ ਪਏ ਆ ਕਿ ਤਿੰਨ ਹਜ਼ਾਰ ਏਕੜ ਜ਼ਮੀਨ ਇਹਨਾਂ ਨੇ ਬਣਾਈ ਪੰਜਾਬ ਦੇ ਵਿੱਚ। ਇਹ ਕੋਈ ਥੋੜ੍ਹੀ ਜ਼ਮੀਨ ਨਹੀਂ ਹੁੰਦੀ ਤਿੰਨ ਹਜ਼ਾਰ ਏਕੜ, ਇਹ ਸਿਰਫ ਜ਼ਮੀਨ ਹੀ ਜ਼ਮੀਨ ਆ। ਬਾਕੀ ਜਾਇਦਾਦਾਂ ਜਿਹੜੀਆਂ ਬਾਹਰ ਦੇ ਮੁਲਕਾਂ 'ਚ ਜਾਂ ਅੱਗੇ ਪਿੱਛੇ, ਉਹ ਉਹਨਾਂ ਦਾ ਕੋਈ ਹਿਸਾਬ ਨਹੀਂ ਹੈ ਕਿ ਜਿਹੜੀ ਸਾਹਮਣੇ ਸਾਹਮਣੇ ਹੈ ਤਿੰਨ ਹਜ਼ਾਰ ਏਕੜ, ਇਹ ਬੜੀ ਜ਼ਮੀਨ ਹੁੰਦੀ ਹੈ। ਇਹ ਕਾਹਦੇ ਕਿੱਥੋਂ ਲਈ ਇਹਨਾਂ ਨੇ? ਇਹ ਪੰਜਾਬ ਦੇ ਲੋਕਾਂ ਨੂੰ ਲੁੱਟ ਲੁੱਟ ਕੇ ਲਈ, ਪੰਜਾਬ ਦਾ ਹੱਕ ਖਾ ਕੇ ਲਈ, ਪੰਜਾਬ ਦੇ ਲੋਕਾਂ ਦਾ ਧੱਕਾ ਕਰਕੇ ਲਈ ਜਗ੍ਹਾ। ਇਹ ਸਾਰੇ ਪ੍ਰਾਪਰਟੀਆਂ, ਆਪਣੀ ਜਾਇਦਾਦਾਂ, ਇੰਨੀ ਕੁ ਜਾਇਦਾਦ ਬਣਾ ਚੁੱਕੇ ਕਿ ਇਹਨਾਂ ਦੇ ਆਉਣ ਵਾਲੀਆਂ ਕਈ ਨਸਲਾਂ ਬਹਿ ਕੇ ਖਾ ਸਕਦੀਆਂ।
ਤੇ ਮੁੱਖ ਮੰਤਰੀ ਸਾਹਿਬ ਨੇ ਹੁਣ ਇਹਨਾਂ ਉੱਤੇ ਹੱਥ ਪਾਇਆ, ਏਡੇ ਜਿਹੜੇ ਪਾਵਰਫੁੱਲ ਲੋਕ ਹੈ ਉਹਨਾਂ ਉੱਤੇ ਹੱਥ ਪਾਇਆ। ਇੰਜ ਹਰ ਕੋਈ ਨਹੀਂ ਕਰਦਾ, ਇੰਜ ਉਹ ਹੀ ਕਰਦਾ ਜੇ ਅੰਦਰ ਵਾਕਈ ਇੱਕ ਜਜ਼ਬਾ ਹੋਵੇ ਆਪਣੀ ਆਵਾਮ ਵਾਸਤੇ, ਜਾਂ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਨ ਦਾ ਉਹ ਪਤਾ ਹੋਵੇ ਕਿ ਇਹਨਾਂ ਨੇ ਧਾਂਦਲੀ ਕੀਤੀ, ਹੱਕ ਖਾਧੇ ਹੈ, ਤੇ ਉਹਨਾਂ ਉੱਤੇ ਐਕਸ਼ਨ ਉਹ ਹੀ ਲੈ ਸਕਦਾ ਜਿਹਨਾਂ ਦੀ ਜੁਰਅਤ ਹੋਵੇ, ਨਿਡਰ ਹੋਵੇ। ਤੇ ਮੁੱਖ ਮੰਤਰੀ ਸਾਹਿਬ ਨੇ ਬੜਾ ਵੱਡਾ ਕੰਮ ਕੀਤਾ, ਜਿਹੜਾ ਕਿ ਉਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ, ਤੇ ਹੁਣ ਕਹਿੰਦੇ ਅਗਲਾ ਨੰਬਰ ਸੁਖਬੀਰ ਸਿੰਘ ਬਾਦਲ ਦਾ ਵਾ। ਇਹ ਕੰਮ ਸੀਐਮ Bhagwant Mann ਸਾਹਿਬ ਹੀ ਕਰ ਸਕਦੇ ਸੀ, ਹੋਰ ਕਿਸੇ ਦੇ ਜ਼ਾਹਰੀ ਗੱਲ ਹੈ ਜਿਹੜੇ ਦੋ ਤਗੜੇ ਭਲਵਾਨ ਹੁੰਦੇ ਉਹਨਾਂ ਦੀ ਆਪਸ 'ਚ ਲੜਾਈ ਹੋਵੇ ਤੇ ਫੇਰ ਹੀ ਕੋਈ ਫੈਸਲਾ ਸਾਹਮਣੇ ਹੁੰਦਾ, ਮਾੜਾ ਬੰਦਾ ਕੀ ਉਹਨਾਂ ਲੜ ਸਕਦਾ। ਤੇ ਇਸੇ ਤਰ੍ਹਾਂ ਹੀ ਸੁਖਬੀਰ ਸਿੰਘ ਬਾਦਲ ਕੀ ਇੱਕ ਤਗੜਾ ਪਰਿਵਾਰ ਹੈ, ਇੱਕ ਮਾੜਾ ਬੰਦਾ ਕੁਛ ਵੀ ਇਹਨਾਂ ਦਾ ਨਹੀਂ ਕਰ ਸਕਦਾ। ਅਗਰ ਕੋਈ ਕਰ ਸਕਦਾ ਸੀ ਤੇ ਉਹ ਇੱਕ ਤਗੜਾ ਆਦਮੀ ਕਰ ਸਕਦਾ, ਜਿਹੜਾ ਕਿ ਮੁੱਖ ਮੰਤਰੀ Bhagwant Mann ਸਾਹਿਬ। ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ ਬੰਦਿਆਂ ਨੂੰ ਜਿਹੜੇ ਕਿ ਦੂਸਰਿਆਂ ਦੀ ਜ਼ਿੰਦਗੀ ਤਬਾਹ ਕਰਨ ਦੇ ਹੈ ਸਿਰਫ ਆਪਣੇ ਫਾਇਦੇ ਦੀ ਖਾਤਰ। ਕਿਸ ਤਰ੍ਹਾਂ ਪੰਜਾਬ ਦੇ ਵਿੱਚ ਨੌਜਵਾਨੀ ਤਬਾਹ ਹੋਣ ਦੀ ਨਸ਼ੇ ਦੇ ਲਤ ਦੇ ਵਿੱਚ ਲੱਗ ਕੇ। ਤੇ ਅਗਰ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤਾ ਤੇ ਬਹੁਤ ਵਧੀਆ ਕੰਮ ਕੀਤਾ। ਇਹ ਨਸ਼ਾ ਵਿਰੁੱਧ ਯੁੱਧ ਜਿਹੜਾ ਇਹਨੂੰ ਸਹੀ ਇਹਨੂੰ ਚੱਲਣਾ ਚਾਹੀਦਾ, ਤਾਂ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਨਸ਼ਾ ਵੇਚਣ ਦਿਆ, ਚਾਹੇ ਉਹ ਛੋਟੇ ਲੈਵਲ ਦਾ ਹੈ ਤੇ ਚਾਹੇ ਵੱਡਾ ਮਗਰਮੱਛ ਹੈ, ਸਭ ਨੂੰ ਗ੍ਰਿਫਤਾਰ ਕੀਤਾ ਜਾਏ। ਸਭ ਦੇ ਉੱਤੇ ਇੰਜ ਜਦੋਂ ਸ਼ਿਕੰਜਾ ਟਾਈਟ ਹੋਏਗਾ ਨਾ, ਤੇ ਫਿਰ ਹਰ ਬੰਦਾ ਇਸ ਬੁਰੇ ਕੰਮ ਤੋਂ ਬਾਜ਼ ਆ ਜਾਏਗਾ, ਇਸ ਕੰਮ ਨੂੰ ਛੱਡ ਦੇਗਾ। ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ। ਬਾਕੀ ਵੀਰੋ ਤੁਸੀਂ ਦੱਸੋ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗੀ ਵੀਡੀਓ, ਕਿਸ ਤਰ੍ਹਾਂ ਤੁਹਾਡਾ ਕੀ ਖਿਆਲ ਹੈ ਮੁੱਖ ਮੰਤਰੀ ਸਾਹਿਬ ਦੇ ਬਾਰੇ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ।